ਸੂਹੀ ਮਹੱਲਾ ਤੀਜਾ। ਸੋਹਿਲੜਾ ਹਰ ਰਾਮ ਨਾਮ।
ਹੇ ਸਾਧ ਸੰਗਤ ਜੀ, ਸੋਹਿਲਾ ਜਸ ਜੇ ਹੈ ਤਾਂ ਪਰਮੇਸ਼ਰ ਦੇ ਰਾਮ ਦੇ ਨਾਮ ਵਿੱਚ ਹੈ। ਸੋਹਿਲੜਾ ਜੇ ਆਨੰਦ ਹੈ, ਹਰੀ ਦੇ ਰਾਮ ਦਾ ਨਾਮ ਜਪਣੇ ਕਰਕੇ ਹੀ ਹੈ।
ਗੁਰ ਸਬਦੀ ਵਿਚਾਰੇ RAM।
ਇਸ ਗੱਲ ਨੂੰ Guru Sahib ਦੇ ਸ਼ਬਦ ਦੁਆਰਾ ਵਿਚਾਰ ਪ੍ਰਾਪਤ ਹੁੰਦੀ, ਵਿਚਾਰ ਨਾ ਕਰੇ ਰਾਮ ਹੇ ਭਾਈ।
ਹਰ ਮਨ ਤਨੁ ਗੁਰਮੁਖ ਭੀਜੈ।
ਹਰੀ ਦੇ ਵਿੱਚ ਮਨ ਤਨ ਗੁਰਮੁਖਾਂ ਦਾ ਭਿੱਜ ਜਾਂਦਾ, ਮੰਨ ਜਾਂਦਾ ਹੈ, ਮਨ ਕਰਕੇ ਤਨ ਕਰਕੇ ਮਿਲੇ ਰਹਿੰਦੇ ਹਨ।
ਰਾਮ ਨਾਮ ਪਿਆਰੇ RAM।
ਰਾਮ ਦਾ ਨਾਮ ਮਹਾਰਾਜ ਸਾਹਿਬ ਨੂੰ ਪਿਆਰ ਦਿੰਦਾ ਹੈ। ਰਾਮ ਦੇ ਨਾਮ ਦੇ ਪਿਆਰੇ ਹਨ ਜੋ ਹੈ ਭਾਈ।
ਰਾਮ ਨਾਮ ਪਿਆਰੇ ਸਭ ਕੋਲ ਉਧਾਰੇ।
ਜੋ ਰਾਮ ਨਾਮ ਜਿਨ੍ਹਾਂ ਨੂੰ ਪਿਆਰ ਦੇ, ਉਹਦੀਆਂ ਸਾਰੀਆਂ ਕੁਲਾਂ ਦਾ ਆਧਾਰ ਮਹਾਰਾਜ ਕਰ ਦਿੰਦੇ ਹਨ।
ਰਾਮ ਨਾਮ ਮੁਖ ਬਾਣੀ।
ਮੁਖੋਂ ਵੀ ਭਾਈ ਮਹਾਰਾਜ ਦੇ ਨਾਮ ਵਾਲੀ ਬਾਣੀ ਉਚਰਦੇ ਹਨ।
ਆਵਣ ਜਾਣ ਰਹੇ ਸੁਖ ਪਾਇਆ।
ਉਹ ਆਉਣ ਜਾਣ ਤੋਂ ਰਹਿਤ ਹੋ ਗਏ, ਸੁਖ ਸਰੂਪ ਨੂੰ ਪਾ ਲਿਆ ਹੈ।
ਘਰ ਅਨਹਦ ਸੁਰਤ ਸਮਾਣੀ।
ਉਹਨਾਂ ਦੀ ਅਨਹਦ ਹੱਦ ਤੋਂ ਰਹਿਤ ਘਰ ਹਿਰਦੇ ਵਿੱਚ ਇੱਕ ਰਸ ਬ੍ਰਹਮ ਵਿੱਚ ਸੁਰਤ ਸਮਾ ਗਈ ਹੈ। ਸ੍ਰੇਸ਼ਟ ਪ੍ਰੀਤੀ ਕਰਕੇ ਘਰ ਸਰੂਪ ਵਿੱਚ ਉਹਨਾਂ ਦੀ ਬਿਰਤੀ ਸਮਾ ਗਈ ਹੈ।
ਹਰ ਹਰ ਏਕੋ ਪਾਇਆ ਹਰ ਪ੍ਰਭ।
ਹਰ ਹਰ ਪ੍ਰਭੂ ਜੋ ਇੱਕੋ ਹੀ ਇੱਕ ਹੈ, ਉਸ ਵਾਹਿਗੁਰੂ ਨੂੰ ਪਾ ਲਿਆ ਹੈ।
ਨਾਨਕ ਕਿਰਪਾ ਧਾਰੇ।
ਮਹਾਰਾਜ ਸਾਹਿਬ ਕਹਿੰਦੇ ਵਾਹਿਗੁਰੂ ਨੇ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਸੋਹਿਲੜਾ ਹਰ ਰਾਮ ਨਾਮ।
ਹੇ ਭਾਈ, ਸੋਹਿਲਾ ਜਸ ਦੇ ਦੇਣ ਵਾਲਾ, ਸੋਹਿਲਾ ਆਨੰਦ ਦੇ ਦੇਣ ਵਾਲਾ, ਹਰੀ ਜੋ ਪਾਪਾਂ ਦਾ ਹਾਰਕ ਹੈ, ਰਮਿਆ ਹੋਇਆ ਉਸਦਾ ਨਾਮ ਹੀ ਹੈ।
ਗੁਰ ਸਬਦੀ ਵਿਚਾਰੇ।
ਇਹ ਗੁਰਾਂ ਦੇ ਸ਼ਬਦ ਦੁਆਰਾ ਵਿਚਾਰ ਉਪਦੇਸ਼ ਦੁਆਰਾ ਕਰਨਾ ਕਰੇ।
ਹਮ ਨੀਵੀ ਪ੍ਰਭ ਅਤ ਉੱਚਾ।
ਬੇਨਤੀ ਕਰੀਏ, ਅਸੀਂ ਤਾਂ ਮਹਾਰਾਜ ਗੁਣਾਂ ਤੋਂ ਹੀਣੇ ਹੋਣੇ ਕਰਕੇ ਨੀਵੇਂ ਹਾਂ, ਤੂੰ ਪ੍ਰਭੂ ਸਰਬੱਗ ਹੋਣੇ ਕਰਕੇ ਅਤਿਅੰਤ ਉੱਚਾ ਹੈ।
ਕਿਉ ਕਰ ਮਿਲਿਆ ਜਾਏ RAM।
ਕਿਸ ਪ੍ਰਕਾਰ ਇਹ ਪਰਮੇਸ਼ਰ ਰਾਮ ਆਪਦੇ ਨਾਲ ਮਿਲਿਆ ਜਾਵੇ ਹੇ ਪਿਆਰੇ।
ਗੁਰ ਮੇਲੀ ਬਹੁ ਕਿਰਪਾ ਧਾਰੀ।
ਜਦੋਂ ਸਤਿਗੁਰੂ ਸਾਹਿਬ ਨੂੰ ਬਹੁਤੀ ਕਿਰਪਾ ਦ੍ਰਿਸ਼ਟੀ ਕੀਤੀ, ਸਾਡੇ ਔਗਣਾਂ ਦੀ ਵਿਚਾਰਨਾ ਕੀਤੀ, ਸਤਿਗੁਰਾਂ ਨੇ ਆਤਮ ਸਰੂਪ ਵਿੱਚ ਤੁੰਗ ਪਦ ਦਾ ਲੱਖ ਅਰਥ, ਤਤ ਪਦ ਦਾ ਲੱਖ ਅਰਥ ਏਕਤਾ ਕਰਕੇ ਮੇਲ ਦਿੱਤੀ, ਬੜੀ ਕਿਰਪਾ ਧਾਰ ਕੇ।
ਹਰ ਕੈ ਸ਼ਬਦ ਸੁਭਾਏ RAM।
ਹਰੀ ਦੇ ਵਿੱਚ ਸ਼ਬਦ ਕਰਕੇ ਸੁਭਾਵਿਕ ਹੀ ਮੇਲ ਦਿੱਤੇ ਰਾਮ ਹੇ ਭਾਈ, ਗੁਰਾਂ ਨੇ ਸ਼ਬਦ ਕਰਕੇ।
ਮਿਲ ਸ਼ਬਦ ਸੁਭਾਏ ਆਪ ਗਵਾਏ।
ਜਦੋਂ ਸ਼ਬਦ ਦੇ ਨਾਲ ਸੁਭਾਵਿਕ ਮਿਲੇ, ਸੋ ਭਾਇ ਪ੍ਰਕਾਸ਼ ਰੂਪ ਸ਼ਬਦ ਵਿੱਚ ਆਪਾ ਭਾਵ ਅੰਦਰੋਂ ਗਵਾ ਦਿੱਤਾ।
ਰੰਗ ਸਿਉ ਰਲੀਆ ਮਾਣੇ।
ਉਦੋਂ ਰੰਗ ਆਨੰਦ ਸਰੂਪ ਬ੍ਰਹਮ ਦੇ ਨਾਲ ਫਿਰ ਖੁਸ਼ੀਆਂ ਮਾਣਦੇ ਹਾਂ।
ਸੇਜ ਸੁਖਾਲੀ ਜਾਂ ਪ੍ਰਭ ਭਾਇਆ।
ਜਦੋਂ ਵਾਹਿਗੁਰੂ ਭਾ ਗਿਆ, ਉਦੋਂ ਅੰਤਰ ਕਰਨ ਰੂਪੀ ਸੇਜਾ ਵੀ ਸੁਖਾਂ ਵਾਲੀ ਹੋ ਗਈ, ਸਾਰੇ ਗੁਣ ਪ੍ਰਗਟ ਹੋਇਆ ਇਸ ਸਰਦਾ ਆਦਿਕ।
ਹਰ ਹਰ ਨਾਮ ਸਮਾਣੇ।
ਉਹ ਹਰ ਹਰ ਪਰਮੇਸ਼ਰ ਦੇ ਨਾਮ ਕਰਕੇ ਬ੍ਰਹਮ ਵਿੱਚ ਸਮਾ ਗਏ ਹਨ।
ਨਾਨਕ ਸੁਹਾਗਣ ਸਾ ਵਡ ਭਾਗੀ,
ਸਤਿਗੁਰੂ ਜੀ ਕਹਿੰਦੇ ਉਹ ਆਤਮਾ ਸੁਹਾਗ ਵਾਲੀਆਂ ਮਹਾਤਮਾ ਸਦਾ ਵੱਡਿਆਂ ਭਾਗਾਂ ਵਾਲੀਆਂ ਹਨ, ਜਿਹੜੀਆਂ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲਦੀਆਂ, ਆਪਣੀ ਮਨਮਤ ਛੱਡਦੀ ਹੈ ਜਿਨ੍ਹਾਂ ਨੇ।
ਜੇ ਚੱਲੈ ਸਤਿਗੁਰ ਭਾਏ। ਹਮ ਨੀਵੀ ਪ੍ਰਭ ਅਤ ਊਚਾ,
ਹੇ ਮਹਾਰਾਜ, ਅਸੀਂ ਤਾਂ ਨੀਵੇਂ ਆ, ਗੁਣਾਂ ਤੋਂ ਹੀਣੇ ਆ, ਤੂੰ ਪ੍ਰਭੂ ਅਤਿਅੰਤ ਉੱਚਾ ਹੈ, ਗਰੀਬੀ ਨਾਲ ਕਹਿਣਾ ਹੈ।
ਕਿਉ ਕਰ ਮਿਲਿਆ ਜਾਏ RAM।
ਹੇ ਰਾਮ, ਕਿਸ ਪ੍ਰਕਾਰ ਮਿਲਿਆ ਜਾਵੇ? ਗੁਰੂ ਸਾਹਿਬ ਕਰਕੇ ਮਿਲਿਆ ਜਾਂਦਾ ਹੈ ਤੇਰੇ ਨਾਲ।
ਘਟ ਘਟੇ ਸਭਨਾ ਵਿੱਚ ਏਕੋ,
ਘਟ ਚਾਰੇ ਖਾਣੀਆਂ ਦੇ ਘਟਾਂ ਘਟਾਂ ਵਿੱਚ ਇੱਕੋ ਹੀ ਹੈ ਇਹ ਸਾਹਿਬ ਸਾਹਿਬ ਸਾਰਿਆਂ 'ਚ
ਏਕੋ RAM ਪਧਾਰੋ RAM।
ਇੱਕੋ ਹੀ ਅਦਵੈਤ ਰੂਪ ਰਾਮ ਪਧਾਰੋ, ਪੂਰਤੀ ਕਰਨ ਵਾਲਾ, ਸਭ ਬਖਸ਼ਿਸ਼ ਕਰਨ ਵਾਲਾ।
ਇਕ ਨਾ ਪ੍ਰਭ ਦੂਰ ਵਸੈ,
ਇਕਨਾ ਦੇ ਤਾਂ ਪ੍ਰਭੂ ਅਗਿਆਨੀਆਂ ਦੇ ਮਨਮੁਖਾਂ ਤੋਂ ਤੂੰ ਦੂਰ ਵਸਦਾ ਹੈ, ਇਕਨਾ ਗੁਰਮੁਖਾਂ ਦੇ ਮਨ ਦਾ ਆਸਰਾ ਹੈ ਰਾਮ, ਹਰ ਵਕਤ ਹਿਰਦੇ 'ਚ ਵਸਦਾ ਹੈ।
ਇਕ ਨਾ ਮਨ ਆਧਾਰੂ RAM। ਇਕ ਨਾ ਮਨ ਆਧਾਰੂ ਸਿਰਜਣਹਾਰੂ,
ਹੇ ਸਿਰਜਣਹਾਰ, ਇਕਨਾ ਦੇ ਮਨ 'ਚ ਆਸਰਾ ਹੈ ਆਪਦੇ ਨਾਮ ਦਾ।
ਵਡ ਭਾਗੀ ਗੁਰ ਪਾਇਆ।
ਵੱਡਿਆਂ ਭਾਗਾਂ ਵਾਲਿਆਂ ਨੇ ਗੁਰੂ ਸਾਹਿਬ ਦੁਆਰਾ ਤੇਰੇ ਸਰੂਪ ਨੂੰ ਪਾਇਆ ਹੈ।
ਘਟ ਘਟ ਹਰ ਪ੍ਰਭ ਏਕੋ ਸੁਆਮੀ,
ਘਟਾ ਘਟਾ ਚ ਇੱਕੋ ਹੀ ਹਰੀ ਪ੍ਰਭੂ ਚਾਰ ਖਾਣੀਆਂ ਦੇ ਸਰਬ ਕਾ ਮਾਲਕ ਹੈ ਤੂੰ।
ਗੁਰਮੁਖ ਅਲਖ ਲਖਾਇਆ।
ਇਹ ਅਲੱਖ ਸਰੂਪ ਸੀ, ਗੁਰਮੁਖਾਂ ਨੂੰ ਸਤਿਗੁਰਾਂ ਨੇ ਕਿਰਪਾ ਕਰਕੇ ਲਿਖਾਤਾ ਹੈ, ਜਣਾਤਾ ਹੈ।
ਸਹਜੇ ਆਨੰਦ ਹੁਆ ਮਨ ਮਾਨਿਆ,
ਜਿਨ੍ਹਾਂ ਦਾ ਮਨ ਸਰੂਪ ਚ ਮੰਨ ਗਿਆ, ਸੁਤੇ ਆਨੰਦ ਪ੍ਰਗਟ ਹੋ ਗਿਆ ਉਹਨਾਂ ਨੂੰ।
ਨਾਨਕ ਬ੍ਰਹਮ ਵਿਚਾਰੂ।
ਸਤਿਗੁਰੂ ਸਾਹਿਬ ਜੀ ਕਹਿੰਦੇ ਬ੍ਰਹਮ ਆਤਮਾ ਦਾ ਵਿਚਾਰ ਕਰਦੇ ਹੈ।
ਘਟ ਘਟੇ ਸਭਨਾ ਵਿੱਚ ਏਕੋ,
ਇਉਂ ਚਾਰ ਖਾਣੀਆਂ ਦੇ ਘਟਾਂ ਘਟਾਂ ਵਿੱਚ ਇੱਕ ਰਸ ਹੈ ਸਭਨਾਂ ਵਿੱਚ, ਯੁੱਗਾਂ ਵਿੱਚ ਵੀ ਇੱਕੋ ਇੱਕ ਜੀਵ ਇਸ ਦੇ ਭੇਦ ਤੋਂ ਰਹਿਤ ਹੋ ਕੇ ਰਾਮ ਪਤੀ ਹੈ ਸਾਰਿਆਂ ਦਾ ਰਾਮ ਹੇ ਭਾਈ।
ਏਕੋ RAM ਪਧਾਰੋ RAM। ਗੁਰ ਸੇਵਨ ਸਤਿਗੁਰ ਦਾਤਾ,
ਜਿਹੜੇ ਸਤਿਗੁਰੂ ਦਾਤਿਆਂ ਦਾ ਸੇਵਨ ਕਰਦੇ ਹੈ ਪੂਜਨੀਕ ਜਾਣ ਕੇ,
ਹਰ ਹਰ ਨਾਮ ਸਮਾਇਆ RAM।
ਉਹਨਾਂ ਦਾ ਮਨ ਹਰ ਹਰ ਪਰਮੇਸ਼ਰ ਦੇ ਨਾਮ ਵਿੱਚ ਸਮਾ ਗਿਆ, ਲੀਨ ਹੋ ਗਿਆ ਰਾਮ ਹੇ ਭਾਈ।
ਹਰ ਧੂੜ ਦੇਵੋ ਮੈਂ ਪੂਰੇ ਗੁਰ ਕੀ,
ਹੇ ਕਰਤਾਰ, ਸਾਨੂੰ ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਦੇ ਚਰਨਾਂ ਦੀ ਧੂੜੀ ਬਖਸ਼ ਦਿਓ।
ਹਮ ਪਾਪੀ ਮੁਕਤ ਕਰਾਇਆ RAM।
ਸਾਨੂੰ ਪਾਪੀਆਂ ਨੂੰ ਵੀ ਜਿਨ੍ਹਾਂ ਨੇ ਕਿਰਪਾ ਕਰਕੇ ਮੁਕਤ ਕਰਾਤਾ ਰਾਮ ਹੇ ਭਾਈ।
ਪਾਪੀ ਮੁਕਤ ਕਰਾਏ ਆਪ ਗਵਾਏ,
ਬੜੇ ਬੜੇ ਪਾਪੀ ਜਿਹੜੇ ਕੌਡੇ ਰਾਖਸ਼ ਵਰਗੇ ਆਦਮ ਖਾਣੇ ਸੀ, ਉਹਨਾਂ ਨੂੰ ਮੁਕਤ ਕਰਾਤਾ ਆਪਾ ਭਾਵ ਹਿਰਦੇ ਚੋਂ ਗਵਾ ਕੇ ਨਿਜ ਸਰੂਪ ਰੂਪੀ ਘਰ ਚ ਉਹਨਾਂ ਨੂੰ ਵਾਸਾ ਟਿਕਾ ਪਾ ਲਿਆ ਹੈ।
ਨਿਜ ਘਰ ਪਾਇਆ ਵਾਸਾ। ਬਵੇਕ ਬੁੱਧੀ ਸੁਖ ਰੈਣ ਵਿਹਾਣੀ,
ਵਿਵੇਕ ਗਿਆਨ ਵਾਲੀ ਬੁੱਧੀ, ਜੀਵ ਇਸ ਦੀ ਏਕਤਾ ਵਾਲੀ ਬੁੱਧੀ ਪ੍ਰਗਟ ਹੋ ਗਈ।
ਸੁਖ ਦੇ ਸਮੇਤ ਰੈਣ ਅਵਸਥਾ ਗੁਜ਼ਰਦੀ ਹੈ, ਰੈਣ ਅਵਿਦਿਆ ਬਤੀਤ ਹੋ ਗਈ ਹੈ।
ਗੁਰਮਤਿ ਨਾਮ ਪ੍ਰਗਾਸਾ।
ਗੁਰਮਤਿ ਦੁਆਰਾ ਅੰਮ੍ਰਿਤ ਨਾਮ ਦਾ ਪ੍ਰਕਾਸ਼ ਹੋਇਆ ਹੈ ਹਿਰਦੇ 'ਚ।
ਹਰ ਹਰ ਆਨੰਦ, ਹਰ ਹਰ ਆਨੰਦ ਭਇਆ ਦਿਨ ਰਾਤੀ।
ਹਰ ਹਰ ਪਰਮੇਸ਼ਰ ਦੇ ਨਾਮ ਦਾ ਅਭਿਆਸ ਕਰਨੇ ਕਰਕੇ ਰਾਤ ਨੂੰ ਆਨੰਦ ਪ੍ਰਗਟ ਹੋ ਗਿਆ ਹੈ।
ਨਾਨਕ ਹਰ ਮੀਠ ਲਗਾਏ।
ਹਰੀ ਦਾ ਨਾਮ ਗੁਰੂ ਸਾਹਿਬ ਜੀ ਕਹਿੰਦੇ ਮਿੱਠਾ ਲੱਗਿਆ, ਵਿਦਿਆ ਰੂਪੀ ਰਾਤ ਮਿਟ ਗਈ, ਗਿਆਨ ਰੂਪੀ ਦਿਨ ਹੋ ਗਿਆ।
ਗੁਰ ਸੇਵਨ ਸਤਿਗੁਰ ਦਾਤਾ।
ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਦਸਵੇਂ ਪਾਤਸ਼ਾਹ ਅੰਮ੍ਰਿਤ ਨਾਮ ਦੇ ਦਾਤੇ ਹੈ, ਜਿਹੜੇ ਆਪਣੇ ਸਤਿਗੁਰੂ ਜਾਣ ਕੇ ਹੁਣ ਪ੍ਰਤੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਰਨ ਵਾਲੇ ਹਨ। ਜਿਹੜੇ ਸੇਵਨ ਕਰਦੇ ਆਪਦੇ ਦਾਤੇ ਜਾਣ ਕੇ, ਮਨ ਜਿਨ੍ਹਾਂ ਦਾ ਗੁਰੂ ਸਾਹਿਬ ਦੇ ਸ਼ਬਦ 'ਚ ਮਿਲ ਗਿਆ ਹੈ,
ਹਰ ਹਰ ਨਾਮ ਸਮਾਏ।
ਉਹਨਾਂ ਦੇ ਅੰਦਰ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਉਸ ਨਾਮ ਵਿੱਚ ਮਨ ਮਸਤ ਹੋ ਗਏ ਹੈ। ਜਿਨ੍ਹਾਂ ਦੇ ਮਨ ਨਾਮ 'ਚ ਸਮਾ ਗਏ ਹੈ, ਉਹਨਾਂ ਦੇ ਹਰ ਹਰ ਨਾਮੀ ਜੋ ਪਰਮੇਸ਼ਵਰ ਹੈ, ਉਹ ਉਸ ਪ੍ਰਸਿੱਧ 'ਚ ਲੀਨ ਹੋ ਗਏ। ਜਿਵੇਂ ਜਲ ਜਲ ਮਿਲ ਜਾਂਦਾ, ਇਉਂ ਗੁਰੂ ਸਾਹਿਬ ਨੇ ਕਿਰਪਾ ਕਰਤੀ। ਇੱਥੇ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਨੇ ਆਪਣੇ ਛੰਦ ਸੰਪੂਰਨ ਕੀਤੇ ਹਨ।
ਹਰ ਹਰ ਆਨੰਦ ਭਇਆ ਦਿਨ ਰਾਤੀ, ਨਾਨਕ ਹਰ ਮੀਠ ਲਗਾਏ। ਗੁਰ ਸੇਵਨ ਸਤਿਗੁਰ ਦਾਤਾ, ਹਰ ਹਰ ਨਾਮ ਸਮਾਏ।
ਹਰ ਹਰ ਨਾਮ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।